ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਦੋਸਤੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਕਣਕ ਦਾ ਜਿਹੜਾ ਸੀਜ਼ਨ ਹੈ ਉਹ ਆ ਚੁੱਕਿਆ ਹੈ। ਹਫਤਾ ਜਾਂ 10 ਦਿਨ ਦੇ ਅੰਦਰ ਅੰਦਰ ਜਿਹੜੀ ਹੈ ਕਣਕ ਦੀ ਵਾਢੀ ਦਾ ਸੀਜ਼ਨ ਜਿਹੜਾ ਸ਼ੁਰੂ ਹੋ ਜਾਵੇਗਾ। ਤਾਂ ਦੋਸਤੋ, ਜਿਹੜੇ ਲੋਕ ਨਾੜ ਵੇਚਦੇ ਆ ਕਣਕਾਂ ਦਾ, ਤਾਂ ਕਈ ਲੋਕਾਂ ਨੇ, ਜਿਹੜੇ ਵੱਡੇ ਜ਼ਿਮੀਂਦਾਰ ਨੇ ਜਾਂ ਜਿਨ੍ਹਾਂ ਨੇ ਤੂੜੀ ਵਾਲੀਆਂ ਜਿਹੜੀਆਂ ਸਟਰਾ ਰੀਪਰ ਬਣਾਏ ਹੋਏ ਆ, ਉਹ ਜਿਹੜੀਆਂ ਨਾੜ ਮੁੱਲ ਖਰੀਦਦੇ ਆ ਤਾਂ ਕਿ ਤੂੜੀ ਦੇ ਵਿੱਚੋਂ ਕੁਝ ਮੁਨਾਫਾ ਕੱਢ ਲੈਣ। ਪਿਛਲੀ ਵਾਰ ਦੇਖਿਆ ਤਾਂ ਜਿਹੜਾ ਤੂੜੀ ਦਾ ਕਾਫੀ ਰੇਟ ਜਿਹੜਾ ਵੱਧ ਗਿਆ ਸੀਗਾ, 1100, 1200 ਰੁਪਏ ਪ੍ਰਤੀ ਕੁਆਂਟਲ ਤੱਕ ਵੀ ਜਿਹੜਾ ਰੇਟ ਹੈ ਤੂੜੀ ਦਾ ਪਹੁੰਚ ਗਿਆ ਸੀਗਾ। ਜੇ ਉਸ ਤੋਂ ਪਹਿਲਾਂ 2-3 ਸਾਲ ਦੀ ਗੱਲ ਕਰੀਏ ਤਾਂ ਤੂੜੀ ਦਾ ਰੇਟ ਜਿਹੜਾ 300, 350 ਤੋਂ ਵਧਿਆ ਹੀ ਨਹੀਂ ਸੀ। ਤਾਂ ਪਿਛਲੀ ਵਾਰ ਜਿਹੜੇ ਕਿਸਾਨਾਂ ਨੇ ਤੂੜੀ ਵੇਚਣੀ ਸੀਗੀ, ਤਾਂ ਉਹਨਾਂ ਨੇ 2-2 ਹਜ਼ਾਰ, 3-3 ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦੇ ਹਿਸਾਬ 'ਤੇ ਜਿਹੜਾ ਇਕੱਲਾ ਨਾੜ ਹੀ ਖਰੀਦ ਲਿਆ ਸੀ। ਤਾਂ ਸੀਜ਼ਨ ਦੇ ਸ਼ੁਰੂ ਵਿੱਚ ਹੀ ਉਹਨਾਂ ਦੀ ਜਿਹੜੀ ਟਰਾਲੀ ਹੈ 3000 ਤੋਂ ਲੈ ਕੇ 4000 ਰੁਪਏ ਤੱਕ ਜਿਹੜੀ ਹੈ ਵਿਕ ਰਹੀ ਸੀਗੀ, ਕਿਉਂਕਿ ਪਿਛਲੇ ਸਾਲ ਦੀ ਤਰ੍ਹਾਂ ਲੋਕੀ ਡਰ ਗਏ ਸੀਗੇ ਕਿ ਰੇਟ ਇਸ ਵਾਰ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋ ਜਾਵੇ। ਤਾਂ ਦੋਸਤੋ, ਨਾੜ ਜਿਹੜੇ ਖਰੀਦਦੇ ਆ ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਜਿਹੜੀਆਂ ਨੋਟ ਕਰ ਲਓ, ਕਿਉਂਕਿ ਇਸ ਵਾਰ ਜਿਹੜਾ ਅੱਗੇ ਆਉਣ ਵਾਲਾ ਸਮੇਂ ਵਿੱਚ ਤੂੜੀ ਦੇ ਰੇਟ ਜਿਹੜੇ ਆ ਵਧਣੇ ਦੇ ਚਾਂਸ ਜਿਹੜੇ ਆ ਘੱਟ ਦਿਖਾਈ ਦੇ ਰਹੇ ਹਨ, ਕਿਉਂਕਿ ਪਿਛਲੀ ਵਾਰ ਜਿਹੜੀਆਂ ਗੱਠਾਂ ਬਣਾਉਣ ਵਾਲੀਆਂ ਮਸ਼ੀਨਾਂ ਆਈਆਂ ਸੀਗੀਆਂ ਤਾਂ ਕਾਫੀ ਲਗਭਗ 45 ਤੋਂ 55% ਜਿਹੜੀਆਂ ਗੱਠਾਂ ਤਿਆਰ ਹੋਈਆਂ ਸੀਗੀਆਂ। ਕੁਝ ਕੁ ਮਸ਼ੀਨਾਂ ਦੀ ਘਾਟ ਕਰਕੇ ਗੱਠਾਂ ਜਿਹੜੀਆਂ ਘੱਟ ਬਣੀਆਂ ਸੀਗੀਆਂ। ਤਾਂ ਇਸ ਵਾਰ ਜਿਹੜਾ ਹੈ ਝੋਨੇ ਦੀ ਪਰਾਲੀ ਨੂੰ ਜਿਹੜੀ ਆ ਅੱਗ ਬਿਲਕੁਲ ਨਹੀਂ ਲਗਾਉਣ ਦੇਵੇਗੀ ਸਰਕਾਰ। ਤਾਂ ਜਿਹੜੀ ਪਰਾਲੀ ਦੀਆਂ ਗੱਠਾਂ ਜਿਹੜੀਆਂ ਹੈਗੀਆਂ ਨੇ, ਉਹ ਕਾਫੀ ਮਾਤਰਾ ਦੇ ਵਿੱਚ ਲਗਭਗ 90% ਤੱਕ ਜਿਹੜੀਆਂ ਪਰਾਲੀ ਦੀਆਂ ਗੱਠਾਂ ਜਿਹੜੀਆਂ ਨੇ ਤਿਆਰ ਹੋ ਜਾਣਗੀਆਂ। ਤਾਂ ਤੂੜੀ ਜਿਹੜੀ ਹੈ ਫੈਕਟਰੀਆਂ ਦੇ ਵਿੱਚ ਜਿਹੜੀ ਵਰਤੀਂਦੀ ਸੀਗੀ ਅੱਗੇ ਪਹਿਲਾਂ, ਤਾਂ ਉਹ ਜਿਹੜੀ ਤੂੜੀ ਹੈ ਫੈਕਟਰੀਆਂ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਮਹਿੰਗੀ ਪੈਂਦੀ ਸੀਗੀ ਪਰਾਲੀ ਦੀਆਂ ਗੱਠਾਂ ਦੇ ਮੁਕਾਬਲੇ ਵਿੱਚ। ਤਾਂ ਹੁਣ ਜਿਹੜਾ ਅੱਗੇ ਤੂੜੀ ਦੀ ਜਿਹੜੀ ਮੰਗ ਜ਼ਿਆਦਾ ਰਾਜਸਥਾਨ ਵਿੱਚ ਹੁੰਦੀ ਸੀਗੀ, ਉੱਥੇ ਵੀ ਹੁਣ ਜਿਹੜੀਆਂ ਫਸਲਾਂ ਕਾਫੀ ਜਿਹੜੀਆਂ ਹੋਣ ਲੱਗ ਪਈਆਂ ਨੇ। ਤਾਂ ਇਸ ਕਰਕੇ ਵੀ ਜਿਹੜਾ ਤੂੜੀ ਦੇ ਰੇਟ ਦੇ ਉੱਪਰ ਜਿਹੜਾ ਅਸਰ ਪਵੇਗਾ।
ਨੰਬਰ 2 ਤੇ ਅੱਗੇ ਉਸ ਤੋਂ ਬਾਅਦ ਜਿਹੜੇ ਆ ਕਾਫੀ ਕਿਸਾਨ ਜਿਹੜੇ ਆ ਮਟਰ ਜਾਂ ਹੋਰ ਫਸਲਾਂ ਤੋਂ ਬਾਅਦ ਜਿਹੜੀ ਹੈ ਮੱਕੀ ਬੀਜ ਲੈਂਦੇ ਆ, ਜਿਸ ਦਾ ਜਿਹੜਾ ਸਾਈਲੇਜ ਤਿਆਰ ਕਰਦੇ ਆ ਜਾਂ ਜਿਹਨੂੰ ਆਪਾਂ ਚਾਰ ਕਹਿੰਦੇ ਆ, ਉਹ ਵੀ ਕਾਫੀ ਮਾਤਰਾ ਦੇ ਵਿੱਚ ਇਸ ਵਾਰ ਜਿਹੜਾ ਕਿਸਾਨ ਬਣਾਉਣਗੇ, ਕਿਉਂਕਿ ਇਸ ਵਾਰ ਜਿਹੜੇ ਬਰਸੇਮ ਦੇ ਜਾਂ ਜਵੀ ਦੇ ਜਿਹੜੇ ਪੱਠੇ ਹੈਗੇ ਆ, ਉਹ ਜ਼ਿਆਦਾ ਠੰਡ ਹੋਣ ਕਰਕੇ ਵਧੇ ਨਹੀਂ। ਤੇ ਜਿਹੜੇ ਛੋਟੇ ਜ਼ਿਮੀਂਦਾਰ ਹੈਗੇ ਆ, ਜਿਨ੍ਹਾਂ ਕੋਲ ਵੀ ਜ਼ਮੀਨ ਵੀ ਨਹੀਂ ਹੈਗੀ, ਉਹ ਜਿਹੜੇ ਆ ਕਾਫੀ ਮਾਤਰਾ ਦੇ ਵਿੱਚ ਪਰਾਲੀ ਜਿਹੜੀ ਇਕੱਠੀ ਕਰਕੇ ਰੱਖ ਲੈਂਦੇ ਹਨ। ਤਾਂ ਕਰਕੇ ਜਿਹੜੇ ਸਿਆਲ ਦੇ ਵਿੱਚ ਉਹ ਹੁਣ ਘਰ ਘਰ ਦੇ ਵਿੱਚ ਵੀ ਮੋਟਰ ਹੈਗੇ ਆ, ਦੂਜੇ ਆ ਟੋਕੇ ਹੈਗੇ ਮੋਟਰਾਂ ਵਾਲੇ, ਤਾਂ ਉਸ ਦੇ ਨਾਲ ਜਿਹੜੀ ਆ ਤੂੜੀ ਬਣਾ ਲੈਂਦੇ ਹਨ। ਤਾਂ ਇਸ ਵਾਰ ਕੀ ਹੋਇਆ ਕਿ ਸ਼ੁਰੂ ਦੇ ਵਿੱਚ ਜਿਹੜਾ 1100, 1200 ਰੇਟ ਸੀਗਾ, ਤਾਂ ਉਹ ਹੁਣ ਜਿਹੜਾ 300 ਵੀ ਨਹੀਂ ਮਿਲ ਰਿਹਾ। ਤਾਂ ਖਰਚੇ ਜਿਹੜੇ ਬਹੁਤ ਜ਼ਿਆਦਾ ਹੋ ਜਾਂਦੇ ਆ। ਤਾਂ ਇਸ ਵਾਰ ਜਿਹੜਾ ਨਾੜ ਖਰੀਦਣ ਵਾਲੇ ਜਿਹੜੇ ਆ ਜ਼ਿਮੀਂਦਾਰ ਹੈਗੇ ਆ, ਉਹ ਕਿਰਪਾ ਕਰਕੇ ਧਿਆਨ ਦਿਓ ਕਿ ਐਵੇਂ ਨਾ ਪਿਛਲੇ ਸਾਲ ਦੀ ਤਰ੍ਹਾਂ 2-2, 3-3 ਹਜ਼ਾਰ ਵਿੱਚ ਕਿੱਲਾ ਖਰੀਦ ਲਓ। ਤਾਂ ਖਰਚੇ ਵੀ ਬਹੁਤ ਆਉਂਦੇ ਆ, ਲੇਬਰ ਦਾ ਜਿਹੜਾ ਖਰਚਾ ਹੈ, ਡੀਜ਼ਲ ਦਾ ਖਰਚਾ ਹੈ, ਉਹ ਕਾਫੀ ਪੈ ਜਾਂਦਾ ਹੈ, ਜਿਸ ਕਰਕੇ ਜਿਹੜੇ ਇਸ ਵਾਰ ਤੂੜੀ ਵੇਚਣ ਵਾਲੇ ਕਿਸਾਨ ਜਿਹੜੇ ਆ ਕਾਫੀ ਨਿਰਾਸ਼ ਹੋਏ ਆ। ਕਈਆਂ ਦਾ ਕੀ ਹੋਇਆ ਕਿ ਇਸ ਵਾਰ ਜਿਹੜਾ ਕਈਆਂ ਦੀ ਤੂੜੀ ਦੇ ਕੁੱਪ ਜਿਹੜੇ ਉਵੇਂ ਦੇ ਉਵੇਂ ਪਏ ਆ, ਵਿਕੇ ਨਹੀਂ। ਵਿਕਦੇ ਤਾਂ ਨਹੀਂ ਕਿਉਂਕਿ ਉਹਨਾਂ ਨੇ ਜਿਹੜਾ ਕਿਸਾਨਾਂ ਨੇ ਖਰਚਾ ਜਿਹੜਾ ਜ਼ਿਆਦਾ ਕਰ ਲਿਆ ਸੀ, ਤਾਂ ਤੂੜੀ ਜਿਹੜੀ 300, 400 ਰੁਪਏ ਕੁਆਂਟਲ ਜਿਹੜੀ ਹੈ ਵਿਕ ਰਹੀ ਸੀ, ਉਹਨਾਂ ਦਾ ਉਹ ਖਰਚਾ ਵੀ ਜਿਹੜਾ ਨਹੀਂ ਪੂਰਾ ਹੋ ਰਿਹਾ ਸੀਗਾ। ਤਾਂ ਜਿਹੜੇ ਦੋਸਤ ਨਵੇਂ ਜੁੜੇ ਆ ਪੇਜ ਨਾਲ, ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਤੇ ਜਿਹੜੇ ਦੋਸਤ ਵੀਡੀਓ ਨੂੰ YouTube ਦੇ ਉੱਪਰ ਦੇਖ ਰਹੇ ਆ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਜੋ ਵੀ ਇਨਫੋਰਮੇਟਿਵ ਵੀਡੀਓ ਅਪਲੋਡ ਕਰੀਏ ਤਾਂ ਉਹ ਜਿਹੜੀ ਆ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਦੇਖਣ ਨੂੰ ਮਿਲੇ। ਤਾਂ ਦੋਸਤੋ, ਜੇ ਗੱਲ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਆਪਣੇ ਯਾਰਾਂ ਦੋਸਤਾਂ, ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰੇ ਮਾਲਕ, ਤੁਹਾਡਾ ਜਿਹੜਾ ਸਮਾਂ ਸ਼ੁਭ ਰਵੇ। ਜੈ ਹਿੰਦ ਜੀ।